ਨਾ ਬੱਚੇ, ਨਾ, ਨਾ ਪੁੱਤਰ।
ਆ ਵੀਰੇ ਕੀ ਲਿਆਂਦਾ ਜੀ ਅੱਜ?
ਇਹ ਲਿਆਂਦਾ ਘੋੜੀਆਂ।
ਓਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਕਰਦੇ ਸਟਾਰਟ। ਅੱਜ ਆਪਣੇ ਫਾਰਮ ਹਾਊਸ ਤੇ ਪਹੁੰਚੇ ਸੀ ਫੈਰੀਅਰ ਤੇ ਆਪਾਂ ਬਣਵਾਏ ਘੋੜੀਆਂ ਦੇ ਪੈਰ ਤੇ ਆਪਾਂ ਆਪਣੇ ਵਛੇਰੇ ਦੇ ਬਣਵਾਏ ਆ ਪਹਿਲੀ ਵਾਰੀ ਪੈਰ। ਤੇ ਆਜੋ, ਜੋ ਵੀ ਤੁਹਾਨੂੰ ਹੋਇਆ ਵਿਖਾਉਣੇ ਆ, ਵਲੌਗ ਨਾਲ ਬਣੇ ਰਿਹਾ ਜੇ। ਤੇ ਆਜੋ ਫਿਰ। ਲਓ ਜੀ, ਸਾਡਾ ਮਨਸੂਦ ਵੀਰ ਪਹੁੰਚ ਚੁੱਕਾ ਜੀ। ਹਾਂ, ਮੰਡੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਯੂਟਿਊਬ ਵੀਰਾਂ ਨੂੰ।
ਹੋਰ ਵੀਰੇ, ਠੀਕ ਠਾਕ?
ਠੀਕ ਆ, ਵਧੀਆ।
ਤੇ ਆ ਵੀਰੇ ਕੀ ਲਿਆਂਦਾ ਜੀ ਅੱਜ?
ਇਹ ਲਿਆਂਦਾ ਘੋੜੀਆਂ ਵਾਲਾ।
ਠੀਕ ਹੈ।
ਛੋਲੇ ਹੈ।
ਛੋਲੇ।
ਮੋਠ ਹੈ।
ਅੱਛਾ।
ਮੂੰਗੀ ਹੈ।
ਠੀਕ ਹੈ ਵੀਰੇ। ਵੀਰ ਆਪਣਾ ਪਹੁੰਚਿਆ rajasthan ਤੋਂ।
ਸਰੋਂ ਹੈ।
ਠੀਕ ਹੈ ਜੀ।
ਤੇ ਤਾਰਾ ਮੀਰਾ।
ਵਾਹਵਾ ਵੈਰਾਈਟੀਆਂ ਲੈ ਆਇਆ ਫਿਰ ਆਪਣੇ ਵਾਸਤੇ, ਹੈਂ? ਗੱਡੀ ਭਰ ਕੇ ਲੈ ਆਇਆ ਵੀਰ ਆਪਣਾ। ਵਾਹ ਵੀ ਵਾਹ, ਚਲੋ ਬਹੁਤ ਵਧੀਆ ਜੀ। ਤੇ ਵਿਖਾਉਣੇ ਆ ਤੁਹਾਨੂੰ ਛੋਲੇ, ਹਨਾ? ਕਿੰਨੇ ਗੱਟੇ ਵੀਰੇ ਛੋਲਿਆਂ ਦੇ?
ਛੋਲਿਆਂ ਦੇ ਗੱਟੇ ਵੀਰੇ ਆ ਚਾਰ, 3.5।
3.5। ਆਹ ਮਤਲਬ ਦੂਜੀ ਸਰੋਂ ਹੈ? ਠੀਕ ਆ, ਠੀਕ ਆ। ਹੋ ਗਏ ਵਿਹਲੇ ਤੁਸੀਂ ਉਧਰੋਂ?
ਮੈਂ ਵਿਹਲੇ ਹੋਏ ਨੂੰ 20 ਦਿਨ ਹੋ ਗਏ।
ਤੁਸੀਂ ਕਿਹੜੀ ਹੁਣ ਫਸਲ ਬੀਜਤੀ ਉਧਰ?
ਹੁਣ ਨਰਮਾ ਬੀਜਿਆ।
ਨਰਮਾ ਬੀਜਣਾ। ਚਲੋ ਵਧੀਆ। ਵਾਹਵਾ ਰਹਿ ਗਈ ਸਰੋਂ?
ਹਾਂ, ਚੰਗੀ ਹੈ ਸਰੋਂ।
ਚੰਗਾ। ਠੀਕ ਹੈ, ਠੀਕ ਹੈ। ਚਲੋ ਬਹੁਤ ਵਧੀਆ ਮਿੱਤਰੋ। ਤੇ ਲਓ ਮਿੱਤਰੋ, ਅੱਜ ਫੈਰੀਅਰ ਪਹੁੰਚਿਆ ਹੋਇਆ ਆਪਣੇ ਘਰੇ ਤੇ ਆਪਾਂ ਵਛੇਰੇ ਦੇ ਬਣਵਾਉਣੇ ਪੈਰ ਤੇ ਜਗਨੂਰ ਫੈਰੀਅਰ ਵੀ ਪਹੁੰਚ ਚੁੱਕਿਆ। ਹੋਰ ਨੂਰ?
ਬਿਲਕੁਲ, ਹੈਰੀ ਫੈਰੀਅਰ ਬਣਾ ਦੇਣਾ ਹੁਣ ਨੂੰ।
ਤਿਆਰ ਚਾਹੀਦੇ ਆਪਦੇ ਬੰਦੇ ਹਰੇਕ ਕੰਮ ਨੂੰ, ਕਿ ਨਹੀਂ?
ਵੇਖ ਇੱਧਰ ਬਾਈ।
ਬਾਈ ਯਾਰ, ਬਣ ਗਈ ਗੱਲ, ਪਰਵਾਹ ਨਾ ਕਰੋ।
ਹੈਰੀ ਸਾਹਬ ਤਾਂ ਬਣੇ ਕਿਵੇਂ?
ਹਾਂ। ਤੇ ਇਹ ਸ਼ਰਨ ਵੀ ਪਹੁੰਚਿਆ।
ਨਾਲ ਸ਼ਰਨ। ਚੱਲ ਲੈ ਕੇ ਚੱਲ ਇਹਨੂੰ, ਭਾਵੇਂ ਗੱਲਾਂ ਦਾ ਕੋਈ ਨਹੀਂ ਟਾਈਮ।
ਦਹਿਸ਼ਤ ਪੈਣ ਡਈ ਮਗਰ ਘੋੜੇ ਆ।
ਗਿਫਟ ਕਰਤਾ ਹੈਰੀ ਨੂੰ।
ਹੈਂ?
ਵਲੌਗ ਤੇ ਪਹਿਲੀ ਇਨਕਮ ਆਈ ਸੀ YouTube ਤੋਂ।
ਤੇ ਲੈ ਲਿਆ?
ਆਲਾ ਘੋੜੀਆਂ ਤੇ ਟ੍ਰੇਲਰ ਲੈ ਲਈਏ ਪਹਿਲੀ।
ਵਾਹ ਯਾਰ ਵਾਹ, ਸਿਰਾ ਕਰਾਤਾ ਕਿ।
2.5 ਲੱਖ ਰੁਪਇਆ ਆਇਆ ਸੀਗਾ।
ਹੈਂ?
ਉਹਦੇ ਸ਼ਰਨ ਨੂੰ ਇੱਕ ਲੋਅਰ ਤੇ ਇੱਕ ਝੱਗਾ ਲੈ ਗਿਆ, ਜਿਹੜਾ ਪਾਈ ਫਿਰਦਾ।
ਤੇ ਤੂੰ ਹਰੀ ਬਲੈਨ ਲਈ ਥੱਲੇ ਪਾਈ ਏ।
ਹਾਂ, ਇਹ ਗਿਫਟ ਕੀਤੇ ਹੈਰੀ ਨੇ। ਮੈਂ ਕਿਹਾ ਬਾਅਦ ਚ ਅਨਬਾਕਸਿੰਗ ਕਰਾਂਗੇ, ਠਹਿਰ ਕੇ।
ਇਹ ਨਾ ਗੋਪੇ ਪੈਰਾਂ ਦਾ ਪੂਰਾ ਹਿਸਾਬ ਰੱਖੀਏ ਆਪਾਂ।
ਨਾ ਯਾਰ, ਕਿਉਂ?
ਉਹ ਲੈ ਗਈ ਵੀਰ ਦੂਜੀ ਘੋੜੀ, ਲੈ ਗਈ। ਨੀਲੀ ਲੈ ਆਈ ਹੈ ਨਾ।
ਬਸ, ਬਸ। ਕਮਲਾ। ਬਾਬਾ, ਖੜ ਜਾ। ਜ਼ੋਰ ਮਾਰੂਗਾ। ਇਹ ਤਾਂ ਕਹੀਆਂ ਤੇ ਜ਼ੋਰ ਮਾਰੂਗਾ। ਨਾ, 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 ਕੱਚੇ ਤੇ ਲੈ ਜਾਓ ਯਾਰ, ਮੇਰੀ ਮੰਨੋ। ਕੱਚੇ ਤੇ ਲੈ ਜਾਓ।
ਬਸ, ਬਸ।
ਚੱਕ ਵੀ ਇੱਥੇ ਅੰਦਰੋਂ ਸ਼ਾਂਤ ਹੋ ਕੇ ਖੜ ਜਾਣਾ। ਚੱਕ।
ਪੈਰ ਤੇ ਬੇਟਾ, ਬਸ ਬਸ।
ਸ਼ਾਬਾਸ਼।
ਬਸ।
ਨਾ ਓਏ ਰਬਾਬ।
ਬਸ ਪੁੱਤਰ, ਬਸ ਬਸ।
ਖੜਨਾ ਕਿ ਨਹੀਂ ਤੂੰ ਓਏ?
ਮੂੰਗਾ ਲਿਆ ਯਾਰ ਤੇ ਜੜ।
ਇਹਨਾਂ ਨੂੰ ਆਜ਼ਾਦੀ ਮਿਲੀ ਜਦੋਂ ਦੀ ਮੈਂ ਲੈ ਗਈ।
ਨਾ ਬੱਚੇ, ਨਾ ਨਾ ਪੁੱਤਰ।
ਖੜ ਜਾ ਓਏ। ਯਾਰ ਰੱਸਾ ਇਧਰੋਂ ਖਾਓ। ਰੱਸਾ ਲਿਆ ਓਏ।
ਬਸ ਬਸ।
ਖੜ ਜਾ।
ਬਸ।
ਨਾ ਨਾ, ਮੂੰਗਾ ਹੀ ਲਾ ਲਓ ਫਿਰ ਯਾਰ।
ਤੈਨੂੰ ਆਖੀ ਤਾਂ ਨਾ ਮੂੰਗਾ ਚੜਾ।
ਕਿੱਥੇ ਮੂੰਗਾ ਤੇਰਾ? ਹੈਗਾ ਤੇਰੇ ਕੋਲ? ਉਹ ਦੂਜਾ ਲਿਆ, ਪਤਲੀ ਵਾਲਾ ਹੀ ਹੋਣਾ ਫਿਰ ਉਹ ਲੈ। ਕਿੱਥੇ ਆ? ਇਹਨੂੰ ਮਾਨ ਗੱਲ ਮੇਰੇ ਕੋਲ ਸਾਫ ਕਰਕੇ ਜਾਂਦੀ ਬਾਈ। ਹਟ ਮਾਰ ਇਹਨੂੰ ਤੇ।
ਲਿਆਈ ਯਾਰ।
ਨਾ ਬੱਚੇ ਨਾ।
ਲੈਣਾ
ਨਹੀਂ ਫਿਰ।
ਬੰਨਿਆ ਰੱਸਾ ਪਾ ਦੇ।
ਬਸ ਪੁੱਤ, ਬਸ ਬਸ ਬਸ।
ਮਾਰਨਾ ਕਿੱਥੇ ਆ ਨਾ ਘੋੜਾ ਭੈਣ ਦੇ ਕਿੰਨੇ ਵਾਲ ਵੀ ਕੱਢਣਾ ਬੜਾ ਔਖਾ।
ਹਾਂ ਵੀਰੇ, ਅੱਜ ਫੇਰ ਕਰਨੀ।
ਯਾਰ ਕਦੀ ਤਾਂ ਭੈਣ ਚੋ ਕਾਲਾ ਜਿਹਾ ਹੋ ਜਾਂਦਾ ਹੈ, ਕਰਾ ਵਿੱਚੋਂ ਚਿੱਟੇ ਕਰ ਗਿਆ।
ਥੋੜੇ ਦਿਨ ਪਹਿਲਾਂ ਮੈਂ ਵੇਖੀ ਜਦੋਂ
ਕਾਲਾ ਜਿਹਾ ਇਹ, ਹਾਂ।
ਜਦੋਂ ਬਾਹਰ ਹੀ ਇਹਦਾ ਅਸਲ ਦੇ ਵਿੱਚ ਜਦੋਂ ਪਾਲਕ ਦਾ ਹੋਊਗਾ ਫਿਰ ਪਤਾ ਲੱਗੂ। ਜੋ ਮਰਜ਼ੀ ਕੱਟ ਪੁਆਇੰਟ ਚੰਗੇ ਨੇ। ਲਾਇਆ ਚੱਲ।
ਬਸ
ਜਾ ਪੁੱਤ ਓਏ।
ਬਸ।
ਹਟ ਜਾ। ਨਾ ਕਰੇ। ਛੱਡ ਦੇ ਕਰ ਗੋਪੀ।
ਇਹ ਨਹੀਂ ਹੁੰਦਾ, ਕੀ ਹੁੰਦਾ ਇਹ ਨਾਲੋਂ ਭੈਣ ਦੇ ਬੜਾ। ਹੈਂ? ਬਸ ਬੇਟਾ, ਬਸ ਬਸ।
ਪੈਰ ਨਾ ਕਰ ਦੇ ਕਰੀ।
ਓਕੇ।
ਇਹ ਤਾਂ ਮੇਰੇ ਕੋਲ ਜਾਣਾ ਟਾਈਮ ਲੱਗਣਾ ਹੈ।
ਮੈਨੂੰ ਦੋ ਫੋਨ ਆਏ ਯਾਰ, ਮੈਂ ਫਿਰ ਉਹਦੇ ਡੈਡੀ ਨੂੰ ਫੋਨ ਕਰਨਾ, ਮੈਂ ਕਰ ਲਾ।
ਮਾੜਾ ਆਪਾਂ ਚੱਲੇਗਾ ਉਧਰ, ਮਾੜਾ ਲੱਗ ਚੱਲੀ ਉਧਰ।
ਉਧਰ ਚੱਲ, ਪੱਕੇ ਥਾਂ ਤੇ ਚੱਲ।
ਉਧਰ ਨੂੰ ਚੱਲੋ ਬਸ। ਚਲੋ ਓਏ। ਬੜਾ ਆ। ਚੱਲ। ਸ਼ਾਬਾਸ਼।
ਤੇਰਾ ਹੀ।
ਜਾਨੀ ਸਾਂਭ।
ਲਓ ਮੇਰੇ ਵੀਰਿਓ, ਵਛੇਰੇ ਤੇ ਬਣ ਗਏ ਪੈਰ। ਕਿਵੇਂ ਨੂਰ, ਵਧੀਆ ਬਣ ਗਿਆ
ਬਹੁਤ ਹੁਣ ਬਣਾ।
ਵੀਡੀਓ? ਤੂੰ ਨਹੀਂ ਹੋ ਜਾ।
ਜਮਾ ਸੈੱਟ ਹੈ ਬਾਈ, ਜਮਾ ਓਕੇ।
ਉੱਤੋਂ ਪਹੁੰਚਿਆ ਹੈਰਨ ਕੱਟ।
ਛੋਟੂ ਅਜੇ ਵੀ ਨਾ ਫੜੀਚੇ ਤੇ ਗਲਤ ਕਰਦੇ।
ਲਓ ਤਾਂ ਮੈਨੂੰ ਲਾਈਏ। ਉਹ ਨਾ ਓਏ।
ਚੱਲ ਸਾਨੂੰ ਫੜ ਕੇ ਲੈ ਗਿਆ, ਆ ਵਿਖਾਈਏ ਮੈਂ ਅਥਰੇ ਘੋੜੇ ਫਰੰਦਪੁਰੀ।
ਫਰੰਤਪੁਰੀ। ਆ ਵੇਖੋ ਜੀ, ਨੌ ਬਣਾਉਣ ਚੱਲੇ ਆ।
ਉਹ ਆਂਦਾ ਮੈਨੂੰ ਪਤਾ ਨਹੀਂ ਕੀ ਕਹਿਤਾ ਜੀ। ਆ ਗਏ ਆ ਗਏ, ਟੈਨਸ਼ਨ ਨਾ ਲੈ।
ਇਹ ਕਾਫੀ ਬੜਾ
ਪੈਰ ਚੈੱਕ ਕਰ ਰਹਿੰਦੇ ਆ ਸੁੰਬ ਦਾ।
ਸਾਲਾ ਕੱਟ ਲਿਆ ਕਰ ਤੇਰੀ ਬੇਇੱਜ਼ਤੀ ਹੁੰਦੀ।
ਹਾਂਜੀ,
ਕੀ ਹੋ ਗਿਆ ਬਾਈ?
ਇਹਨੂੰ ਪਤਾ ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ? ਕਿੰਨੇ ਹੋ ਗਏ ਨਾ?
ਕਿੰਨੇ ਦਿਨ ਹੋ ਗਏ ਨਾਤੇ?
ਪਰਸੋਂ।
ਇਹ ਵਾ ਮੁਸ਼ਕਿਲ ਰਾਤੀ ਨੂੰ ਮੈਂ ਇਹਦੇ ਲੇਟੇ ਮਰਾਏ ਇਹਦੇ ਚ, ਫਿਰ ਵੀ ਨਹੀਂ ਨਹਾਤਾ, ਝਾੜ ਕੇ ਸੌਂ ਗਿਆ।
ਪਰਸੋਂ ਹੀ ਚੜ
ਕਰੀ ਬਾਹਰ ਕੱਢ ਲਾ ਜੀ।
ਆ ਰੱਸਾ ਪਾਉਣਾ।
ਬਾਹਰ
ਤੇ ਪਾਉਣਾ ਹੀ ਹੋਰ ਨਹੀਂ ਪਾਉਣਾ।
ਬਸ ਮਾਰੀ ਹੋਈ ਕੁੜੀ ਤਾਂ ਜਾ।
ਕਿਹਦੇ? ਤੇਰੇ ਤੇਰੇ
ਲੋ ਮੇਰੇ ਵੀਰੋ,
ਹੈਰੀ ਤੇ ਮਾਰੀ ਫਿਰ ਦਾਣਾ ਪਾਉਂਦੇ, ਮੈਨੂੰ ਪਤਾ ਮੇਰੇ ਕੋਲੇ ਖੜਿਆ ਇਕੱਠਾ ਕਰਤਾ ਸੀ ਹੈਰੀ ਤੋਂ।
ਹਟ ਜਾ।
ਲਾਊਟਾ ਤਾਂ ਲੰਮਾ ਪੈ ਗਿਆ ਸੀ।
ਹਾਂ ਇਹਨੇ ਮਾਰੀ।
ਉਹ ਮੂੰਗੀ ਪਾ ਲਈਏ
ਨਾਲੇ ਬੱਚੀ ਵੀ ਸੀ ਉਦੋਂ।
ਚੱਲ ਚੱਲ ਚੱਲ, ਨਹੀਂ ਮੂੰਹ ਵਾਲੇ ਰੱਸਾ ਪਾ ਕੇ ਤੂੰ ਦੱਸ ਵੀ ਕੁਛ।
ਮੂੰਹ ਵਾਲਾ।
ਹਾਂਜੀ, ਹੁਣ ਬਣਾਉਣ ਲੱਗੇ ਆਪਾਂ ਨੁਗਰੀ ਦੇ ਪੈਰ। ਮੈਂ ਕੋਰਸ ਕੀਤਾ ਜੋਧਪੁਰੋਂ।
ਲਾਏ ਆ 10 ਦਿਨ।
ਵੇਖਿਓ ਜੀ ਹੁਣ ਪੈਰ ਕਹਿਣ ਨੂੰ ਜਾਂਦੇ। ਪੈਰ ਆਪਾਂ ਬਣਾ ਕੇ ਕਰਦੇ ਨੇ ਵਿੰਗੇ। ਮੈਂ
ਲੇਕਿਨ ਉਹ ਗਲਤ ਥਾਂ ਤੇ ਨਾ ਲੱਗ ਜੀ।
ਤਾਂ ਹੀ ਮੂੰਹ ਬਾਹਰ ਨੂੰ ਹੈ। ਇੱਧਰ ਮੂੰਹ ਖਾਣੀ ਮਾਰ ਰੱਸਾ।
ਤੇ ਇਹ ਆਪਣੀ ਜੱਦੀ ਪੁਸ਼ਤੀ ਘੋੜੀ।
ਤੇ ਪੀੜੀਆਂ ਤੋਂ ਤੁਰੀਆਂ ਆਉਂਦੀ।
ਹਾਂ, ਪੀੜ੍ਹੀਆਂ ਤੁਰੀਆਂ।
ਉਹ ਪੀੜੀਆਂ ਨੂੰ।
ਚੱਲ ਯਾਰ, ਚੱਲ ਨੂਰ ਸਿੰਘ ਕੈਨੇਡਾ ਵਲੌਗਰ ਸਾਹਿਬ।
ਦੋ ਦੰਦ ਹੋਈ ਨਹੀਂ ਯਾਰ ਅਜੇ, ਦੋ ਦੰਦ ਧੋਲੇ ਨਾ ਸਹੀ।
ਅਜੇ ਹੋਈ ਨਹੀਂ।
ਦੋ ਚੱਕੀ ਹੈ ਬੋਲ ਚੱਕੀ ਬਸ। ਮੈਂ ਦੰਦ ਬਛੇਰੀ ਹੈ ਜੇ ਹੈਰੀ ਗੱਦਾਂ ਡੋ ਵਾਲੇ ਦੀ ਵੱਡੇ ਹੀ ਲੱਗਦੇ ਆ, ਐਂ ਲੱਗਦੇ ਜਿਵੇਂ ਪਤਲੀ ਉਮਰ ਦੇ ਹੁੰਦੇ ਆ ਨਾ। ਪੱਕੜ।
ਚਲੋ ਆਹ ਬਾਈ ਵੇਖ ਲਓ, ਆਹ ਮੁੰਡੇ ਦੀ ਮਿਹਨਤ ਸੀ ਸਾਰੀ ਹੁਣ ਤੱਕ। ਪਿਛਲਾ ਵਲੌਗ ਸਾਰਾ ਇਹਨੇ ਬਣਾਇਆ, ਧਿਆਨ ਨਾਲ ਵੇਖ ਲਓ। ਹੋਰ ਸਤਿ ਸ੍ਰੀ ਅਕਾਲ ਕਰ ਵੀ ਸਾਰਿਆਂ ਨੂੰ।
ਸਹੀ ਗੱਲ ਵੀਰ।
ਸਤਿ ਸ੍ਰੀ ਅਕਾਲ ਤਾਂ ਸੰਗ 'ਚ ਹੀ ਰਹਿ ਗਈ ਹੈ।
ਬਸ ਕਰ ਯਾਰ।
ਵਿਖਾਈ ਜਾਂਦਾ ਬੋਲੀਆਂ।
ਹਾਂ ਯਾਰ, ਐ ਨਾ ਕਰਿਆ ਕਰੋ ਯਾਰ।
ਸਤਿ ਸ੍ਰੀ ਅਕਾਲ ਬੁਲਾ ਦਿਓ, ਸਤਿ ਸ੍ਰੀ ਅਕਾਲ। ਹਾਂਜੀ, ਤੇ ਅੱਜ ਸਾਰੇ ਜਾਨਵਰਾਂ ਦੇ ਪੈਰ ਬਣਾਉਣੇ ਬਾਈ?
ਹਾਂਜੀ ਵੀਰੇ, ਸਾਰੇ ਜਾਨਵਰਾਂ ਦੇ ਪੈਰ ਬਣਾਵਾਂਗੇ।
ਠੀਕ ਹੈ।
ਹੈ ਨੂਰ ਦੇ, ਸ਼ਰਨ ਦੇ ਵੀ।
ਅੱਛਾ ਜੀ, ਠੀਕ ਹੈ।
ਯਾਰ, ਉਹ ਵੀ ਤੇਰਾ ਜਿਹੜਾ ਤੂੰ ਮਸਾਲਾ ਨਹੀਂ ਭੇਜਿਆ, ਉਹ ਮੈਂ ਇਹਨਾਂ ਨੂੰ ਚਰਾਇਆ ਵਾਵਾ।
ਵਛੇਰੀ ਕਿੰਨੇ ਟਾਈਮ ਦੀ ਹੋ ਗਈ ਆਪਣੀ?
ਇਹ ਵੀਰੇ ਹਜੇ 2 ਸਾਲਾਂ ਦੀ ਹੈ।
ਉਹ ਗਰਮੀ ਹੁਣ ਬੰਦ ਕਰਦੀ।
ਭਰਾਵਾ, ਉਹ ਸਿਆਲ ਸਿਆਲ ਚ
ਅੱਛਾ,
ਹਾਂ।
ਬੰਦ ਵੀ ਤੈਨੂੰ 2 ਮਹੀਨੇ ਹੋ
ਦੋ ਦੰਦ ਨਹੀਂ ਹੋਈ ਅਜੇ।
ਓਕੇ ਓਕੇ,
ਗਏ ਡੇਢ,
ਹਾਂ, ਨਗਾਂਦੇ ਅਜੇ।
ਦੁਕਾਨ ਦੇ ਗਈ ਨਾ। ਠੀਕ ਹੈ, ਠੀਕ ਹੈ।
ਤੇ ਉਹ ਹੱਡੀ ਦਾ ਕੋਈ ਫਰਕ ਪਿਆ ਨਹੀਂ ਯਾਰ।
ਸੁੰਬ ਸੰਭ ਬਾਈ ਬਹੁਤ ਤਗੜਾ ਹੋ ਗਿਆ ਨਾ ਜੀ।
ਹਾਂ, ਸੋਮ ਬਹੁਤ ਤਗੜਾ ਹੈ।
ਹੂੰ, ਨਹੀਂ, ਅੱਗੇ ਨਾਲ ਗਰੋਥ ਚ ਜੀ ਵਛੇਰੀ।
ਹਾਂ।
ਬਾਕੀ ਗੱਲ ਹੈ ਰੀ ਸਾਂਭ ਸੰਭਾਲ ਤੇ ਸਾਰੀ।
ਬਿਲਕੁਲ।
ਘੁਮਾ ਕੇ ਇਧਰੋਂ ਕਰ ਲਾ।
ਮੂੰਹ ਬੜਾ ਰੋਂਦਾ ਐ।
ਇੱਕ ਬੇਟਾ ਚੱਕ।
ਗੋਰੀ।
ਹੈਰੀ ਕਿਵੇਂ ਬਈ, ਕਣਕ ਸਾਰੀ ਫਿਰ ਘਰੇ ਕਿਵੇਂ ਲਾਉਣੀ ਪੈ ਗਈ?
ਬਾਈ ਦਾਣ ਹੀ ਮਿਲੀ ਯਾਰ, ਦਾਣਾ ਮੰਡੀ।
ਅੱਛਾ, ਤੂੰ ਸ਼ਰਨ ਦਾ ਨਾਂ ਲੈ ਦੇਣਾ ਸੀ।
ਹੂੰ, ਸ਼ਰਨ ਦਾ ਨਾਂ ਲਿਆ ਸੀ, ਮੋੜਤਾ ਉਹਨਾਂ ਨੇ।
ਸ਼ਰਨ ਦਾ ਨਾਂ ਲੈ। ਕੀ ਕਹਿੰਦੇ? ਨੀਰਾ ਵਾਹਵਾ ਪਿਆ ਨਾ।
ਨੀਰਾ ਬਹੁਤ ਪਿਆ ਯਾਰ ਸਾਲ ਕਰ।
ਹੂੰ, ਹਾਂ, ਚਲੋ। ਇੱਧਰ ਇੱਧਰ ਮੂੰਹ ਕਾਲਾ ਵਾ ਇੱਧਰ।
ਮੂੰਹ ਕਾਲਾ ਨਹੀਂ ਹੋਣਾ ਚਾਹੀਦਾ।
ਆ ਦੱਸ। ਵੇਖੋ ਵੀ ਮਿੱਤਰੋ, ਪੈਰ ਬੰਦੇ।
ਬੋਲ, ਉੱਚੀ ਬੋਲ ਖਾਂ।
ਉੱਚੀ ਬੋਲਣ ਦੇ।
ਹੂੰ।
ਅਗਲੇ ਦੋਵੇਂ ਬਣ ਗਏ ਆ ਜੀ, ਹੁਣ ਪਿਛਲੇ ਜਿਹੇ ਬਣਾਉਣ ਦੇ ਆ। ਤੰਗ ਕਰਦੀ ਥੋੜਾ ਜਿਹਾ।
ਸਹੀ ਹੈ ਸ਼ਰਨ, ਐਂ ਚਾਹੀਦਾ।
ਵਲੌਗ ਬਣਾਉਂਦੇ ਨਾ ਨਹੀਂ ਨੂਰ?
ਸਹੀ ਗੱਲ।
ਹੱਸਦਾ
ਨਹੀਂ, ਸ਼ਰਨਾ ਰੇਤੀ ਲੈ ਕੇ ਫਿਰਦਾ ਸੀ।
ਤਿਆਰ ਬਰ ਤਿਆਰ।
ਸ਼ਰਨਾ ਰੇਤੀਆਂ ਵਾਲਾ ਸੰਗਦਾ ਥੋੜਾ ਜਿਹਾ। ਆ ਰੈਡ ਮਸਤੀ ਕਾ ਤੋਂ ਮੇਰੇ ਸਾਈਡ ਤੇ ਆ, ਰੈਡ ਮਸਤੀ ਕਾ ਤੋਂ ਸਾਈਡ ਤੇ ਆਪਣੀ।
ਹਾਂਜੀ, ਇਹ ਵੱਧ ਕੇ ਜੋ ਸਾਈਡ ਨਾਲ ਵੱਜਦਾ ਫਿਰ ਹੋ ਜਾਏ।
ਓ ਸ਼ਰਨ ਹੱਸਦਾ ਬਈ। ਚਲੋ ਹੌਲੀ ਹੌਲੀ, ਕੋਈ ਨਹੀਂ, ਰਾਜ ਵਿੱਚ ਜਾਏਗਾ ਉਹ।
ਘੋੜੀ ਲਾਉਣ ਦੇ ਵਿੱਚ
ਇਹ ਬਾਤ।
ਖਲੋਈ ਇਹ ਛੋਟੂ, ਇੱਥੇ ਖਲੋਈ ਖਲੋਈ ਹੈਗਾ, ਇੱਥੇ ਡੱਕ।
ਚੱਲ ਹਰੀ, ਤੈਨੂੰ ਵੈਨ ਲੈਣ ਆ ਗਈ ਸਕੂਲ ਵਾਲੀ। ਚੱਲ ਵੀ।
ਚੱਲ ਲੈ ਜਾ।
ਲਿਆਓ ਦੂਜੀ ਇੱਕ ਲੈ ਆਓ, ਕਿਹੜੀ ਨੀਲੀ ਲੈ ਆਓ ਫਿਰ।
ਚਲੋ ਜੀ, ਇਹਦੇ ਤਾਂ ਹੋ ਗਏ ਫਾਈਨਲ ਹਨਾ।
ਹਾਂਜੀ।
ਇਹਦੇ ਤੇ
ਹਾਂਜੀ, ਹੁਣ ਲੈਣ ਚੱਲੇ ਨੀਲੀ ਘੋੜੀ, ਬਾਕੀ ਹੈਰੀ ਲੱਗਦਾ ਅੱਗੇ।
ਆਪਣੇ ਫਾਰਮ ਦੀ ਖਤਰਨਾਕ ਘੋੜੀ। ਹੁਣ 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 ਹੈਰੀ ਫੜੇਗਾ।
ਹੈਰੀ ਫੜੇਗਾ। ਚੱਲ ਹੈਰੀ।
ਨੂਰ ਦੀ ਓਟ ਆਪ ਦੇ ਨਾਲ, ਨੂਰ ਦੀ ਬੈਲ
ਓਹ, ਆਸ਼ੀਰਵਾਦ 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 ਦਿੱਤਾ ਉਹਨੇ, ਭਾਵੇਂ ਦੁਨੀਆ ਦੀ ਜਿਹੜੀ ਮਰਜ਼ੀ, ਭਾਵੇਂ ਖਲੀ ਬਾਦਸ਼ਾਹ ਫੜ ਲਾ ਜਾਵੇ।
ਅੜੀ ਚਪੇੜ ਮਾਰੀ ਨਾ।
ਹਾਂ।
ਇਹਦਾ ਦੋ ਬਦਲੇ ਆ।
ਦੋ ਦੋ ਬਦਲਾ। ਚੱਲ ਪਹਿਲਾਂ ਘੋੜੀ ਫੜ ਕੇ ਚੱਲ ਵੀਰ। ਮੈਂ ਲੈ ਯਾਰ ਬਦਲ ਇੱਧਰ ਤੇ ਭੱਜਾ ਯਾਰ ਮੈਂ ਬਈ ਯਾਰ ਲੈ ਯਾਰ ਬਈ ਯਾਰ ਲੈ ਬਖਸ਼ ਦਾ ਵੇਖਿਆ ਹੀ ਆਪਾਂ ਸਵਾਰੀ ਦਾ ਬੰਦਾ।
ਜਲ ਬਖਸ਼ਤਾ। ਛੋਟੂ ਹੋਏ ਲਗਾਮ ਪਾਉਣੀ ਨਹੀਂ, ਸਾਰੀ ਉਮਰ ਹੋ ਗਈ ਤੈਨੂੰ।
ਉਮਰ ਕਿੰਨੀ ਹੋਈ ਛੋਟੂ?
ਬਾਲ ਲਗਾਮ ਪਾ।
ਉਮਰ ਕਿੰਨੀ ਹੋਈ ਛੋਟੂ?
ਹਾਂ।
ਆਹ ਪਿਛਲੇ ਵਲੌਗ ਚ ਵੇਖਣਾ ਪਿਆ ਹਾਂ ਮੈਂ ਗਲਤ ਪਾਈ।
ਨਾ ਲਗਾਮ ਹੀ ਗਲਤ ਠੋਕੀ ਆਉਂਦਾ ਹੁੰਦਾ।
ਹਾਂਜੀ।
ਇੰਜ ਕਿਵੇਂ, ਹੋਰ ਕਿਵੇਂ ਸੀ?
ਹੈਰੀ ਵੀ ਜਾਲੀ ਭਰਾ ਕਰ ਮੜੀ ਜੀ।
ਤੇ ਵੀਰ ਇੱਕ ਹੱਥ 'ਚ ਮੋਬਾਈਲ ਫੜਿਆ, ਦੂਜੇ ਤੋਂ ਨਹੀਂ ਫੜਿਆ ਉਹ ਜਾਂਦੇ ਹੈ।
ਦੂਜਾ ਜੇਬ ਚ ਪਾਇਆ, ਦੂਜਾ ਜੇਬ ਚ ਪਾਇਆ। ਫੋਰ ਆਰਮ ਚੈੱਕ ਕਰੋ, 16 ਇੰਚ ਦੀ। ਆਹ ਕੜਾ ਫਸ ਗਿਆ, ਬਾਂਹ ਪਟਾਕਾ ਨਾ ਮਾਰ ਜਾਵੇ।
ਖੜ ਜਾ, ਧਿਆਨ ਰੱਖੀ। ਆ ਜਾਊਗਾ ਨਾ, ਰੁਕ ਜਾ। ਓਏ ਚਰਨੀ ਡਰ ਡਰ ਲਾਈ ਜਾਂਦੇ। ਵਿੱਚ ਵੜ ਦੁਬਾਰਾ ਓਏ, ਵਿੱਚ ਵੜ।
ਉਹਦੇ ਵੱਜਣੀ ਸੀ ਪੌੜੀ ਫਿਰ ਵੇਖਣਾ ਸੀ ਤਾਂ।
ਓਏ ਆ ਐਵੇਂ ਰੱਖੀ ਦੇ ਹੁੰਦੇ ਯਾਰ।
ਮੈਂ ਨਹੀਂ ਰੱਖਿਆ, ਮੂੰਹ ਦਾ ਕੀਤਾ ਕਿਸੇ ਨੇ।
ਮੂੰਹ ਦਾ। ਚੱਲ ਜਾਏਗਾ ਹੁਣ ਅੰਦਰ ਬੂੰਗ ਦਾ ਸਾਰਾ ਕੁਝ। ਚੱਲ ਗਾਂਹ ਜਾਂਦੇ, ਗਾਂਹ ਲੈ ਜਾ, ਲੈ ਜਾ, ਲੈ ਜਾ ਗਾਂਹ।
ਚੱਲ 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 ਲਿਆ ਓਏ,
ਚੁੜਨਾ ਲਿਆ
ਲੈ ਕੇ ਲਾ ਵੀ ਦਿਆ ਕਰਕੇ ਅਸੀਂ ਫੜ ਕੇ ਖਲੋਣਾ।
ਲਾਵਾਂਗਾ ਤਾਂ ਫਿਰ ਵੱਜਣੀ ਸੀ, ਵੇਖਣਾ ਸੀ ਤਾਂ।
ਚੱਲ ਹੁਣ ਵੇਖੀ ਮਸਤ ਦਾ।
ਆ ਜਾ ਇਧਰ ਆ ਕਰ ਲਓ ਮੇਰੇ ਅਲੀ ਬਾਬਾ, ਲੋ ਮੇਰੇ ਵੀਰਿਓ।
ਅਲੀ ਬਾਬਾ, ਸਤਿ ਸ੍ਰੀ ਅਕਾਲ ਅਲੀ ਬਾਬਾ ਵੱਲੋਂ ਸਾਰਿਆਂ ਨੂੰ। ਨਾ ਯਾਰ
ਹਾਂ ਵੀ
ਡਰਦਾ ਹੀ ਨਹੀਂ ਬਈ ਯਾਰ, ਕੀ ਖਵਾਉਣਾ ਹੈ।
ਆ ਗਈ।
ਤੇ ਕੱਢਣ ਦੀ ਪੈਂਦੀ ਕੋਈ ਉਹਦਾ ਟੀਕਾ ਲਾਇਆ ਉਹ ਇੱਕਾਂ ਦਾ, ਇਹ ਟੀਕਾ ਵਾਲੇ ਲਾਉਂਦੇ ਆ, ਇਨਫੈਕਸ਼ਨ ਨਹੀਂ ਛੱਡਦਾ। ਜੇ ਇਹ ਕੰਮ ਨਹੀਂ ਕੀਤਾ ਤੇ ਤੋਂ ਬਾਅਦ ਕੋਈ ਟੀਕਾ ਕੰਮ ਨਹੀਂ ਕਰਦਾ। ਅਸਲ ਗਿਆ।
ਹਾਂਜੀ, ਤੇ ਬਣ ਗਏ ਨੀਲੀ ਘੋੜੀ ਦੇ ਪੈਰ ਰਬਾਬ ਦੀ ਮਾਤਾ ਦੇ। ਹੁਣ ਬਣਾਉਂਦੇ ਆ ਕਾਲੀ ਦੇ, ਉਸ ਤੋਂ ਬਾਅਦ ਬਣਾਵਾਂਗੇ ਵੀਡੀਓ ਸ਼ੀਡੀਓ। ਆ ਕਹਿੰਦੇ ਮਾਰਦੇ ਬੜਕਾਂ।
ਛੋਟੂ ਆ ਗਿਆ।
ਦੇਖੋ ਜੀ ਦੇਖੋ, ਛੋਟੂ ਕਹਿੰਦੇ ਅੱਜ ਨਹਾਉਣਾ ਹੈ, ਵਰਲਡ ਰਿਕਾਰਡ ਬਣਨਾ। ਪਾਸੇ ਕਰ,
ਹੋਰ
ਪੰਜ ਹੀ ਕਿਉਂ ਗਏ ਦੇਖੀ।
ਅੱਜ ਕਹਿੰਦੇ ਵਰਲਡ ਰਿਕਾਰਡ ਬਣਨਾ, ਛੋਟੂ ਨੂੰ ਨਹਾਉਣਾ।
ਹੱਟ ਹੱਟ।
ਚੱਲ ਹਰੀ ਦਿੱਲੀ ਮਾਰ। ਲਓ ਜੀ, ਕਹਿੰਦੇ ਵੀ ਇਹ ਵੀ ਅਲੀ ਬਾਬੇ ਦੀ ਕਾਪੀ ਬਣ ਜਾਣਾ ਹੋਰ 6 ਮਹੀਨਿਆਂ ਨੂੰ।
ਨਹੀਂ ਕਰਨਾ,
ਨਹੀਂ
ਹੱਟ।
ਹੁਣ ਕਹਿੰਦੇ ਛੋਟੂ ਮਾਰੇਗਾ ਛਾਲ ਘੋੜੀ ਦੇ ਉੱਤੇ। ਘੋੜੀ
ਫੜ ਛੋਟੂ ਨੂੰ।
ਨਹੀਂ ਕਰਨਾ।
ਛੋਟੂ ਅੰਦਰ ਜਾ ਵੀਰ, ਇੱਥੇ ਕਿਉਂ ਖੜਾ?
ਚੱਲ ਛੋਟੂ ਟੱਪ ਜਾ। ਓਏ ਇਹਨੇ ਡਰਾ ਛੱਡੀਆਂ ਘੋੜੀਆਂ ਨੂੰ ਵੀ। ਮਾਰ ਮਾਰ ਜਦੋਂ ਡਰਦੇ। ਫੜ ਲਾ, ਫੜੀ ਹੋਈ, ਫੜ ਲਾ ਹੁਣ।
ਡਰਦਾ ਕਿਉਂ ਹੈ?
ਮੈਂ ਨਾ ਅੰਦਰ ਵੜਨਾ ਪਵੇ, ਇੱਥੇ ਮੈਨੂੰ ਸੱਟ ਲੱਗੀ ਲੱਤ 'ਚ ਨਾ ਚੱਕੋ।
ਅੱਛਾ, ਸੱਟ ਵੀ ਵਿਖਾਵਾਂਗੇ ਹੁਣੇ ਵਲੌਗ ਦੇ ਵਿੱਚ ਕਿੱਥੇ ਲੱਗੀ ਹੈ। ਚੰਗਾ ਰੀ ਕਿ ਦਿਲ ਤੇ ਲੱਗੀ, ਵਿਖਾ ਨਹੀਂ ਸਕਦੇ। ਸੱਟ ਦਿਲ ਤੇ ਲੱਗੀ ਐ, ਹਨਾ ਰੀ?
ਨਾ ਵੀਰੇ, ਇਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਭਰਾਵਾ ਘੋੜੀ ਨੇ ਲੱਤ ਮਾਰੀ ਉਦਣ।
ਘੋੜੇ ਦੀ ਦਿਲ ਤੇ ਸੱਟ ਲੱਗੀ ਨਾ, ਕੋਈ ਕੋਈ ਝੱਲ ਸਕਦਾ।
ਹਾਂ।
ਦੂਜੀਆਂ ਸੱਟਾਂ ਤਾਂ ਬਥੇਰੇ ਲੋਕ ਝੱਲ ਜਾਂਦੇ ਆ।
ਆਏ ਓਏ।
ਠੀਕ ਹੈ ਨਾ?
ਠੀਕ ਹੈ।
ਵਾਹ ਵਾਹ ਵਾਹ।
ਵਾਹ ਵਾਹ, ਕਿਆ ਸ਼ੇਰ।
ਮੈਂ ਚੱਲ ਜਾਂਦਾ।
ਹੈਂ?
ਤੂੰ ਤਾਂ ਬੜਾ ਕੁਛ ਝੱਲਦਾ।
ਤੂੰ ਬਾਅਦ ਮੁਸ਼ਕ ਵੀ ਝੱਲ ਲੈਣਾ ਹੈਂ? ਕੁੜੀਆ ਮੁਸ਼ਕ ਇਹ ਨਹਾ ਨੂਹ ਲਿਆ ਕਰ। ਹਾਂ। ਉਹਦੇ ਨਾਲ ਰੋਬਨ ਛਿੰਦਾ ਆਇਆ, ਉਹ ਆਖੀ ਆ, ਕਹਿੰਦਾ ਹੁਣ ਤੁਸੀਂ ਇਹਦੀਆਂ ਵੀਡੀਓ ਬਣਾਉਂਦੇ ਤੇ ਨਵਾ ਨੂਹ ਵੀ ਦਿਆ ਕਰੋ। ਮੈਂ
ਇਹ ਨਹਾਉਂਦਾ ਹੀ ਨਹੀਂ, ਇਹ ਨਹਾਉਂਦਾ ਹੀ ਨਹੀਂ। ਇਹ ਵਲੌਗ ਪਾਉਣਾ, ਨਹਾਉਂਦੇ ਦਾ ਵਲੌਗ ਪਾਉਣਾ ਇਹਦਾ। ਸ਼ਾਮ ਨੂੰ ਕਲਿੱਪ ਐਡ ਕਰਦੀਂ ਚੰਗਾ, ਕਿਵੇਂ ਨਵਾਉਣਾ ਧੱਕੇ ਨਾਲ।
ਲੈ ਆ ਭੱਜ ਗਿਆ।
ਅੱਜ ਹੀ ਨਵਾਇਆ ਛੋਟੂ ਨੂੰ, ਘੋੜੀਆਂ ਦਾ ਨਿੱਤ ਨਵਾਈ ਦੀਆਂ।
ਆਪੇ ਨਾਲ।
ਛੋਟੂ ਨੂੰ ਦਿੱਤੇ ਨਹਿਰ ਚ ਗੋਤੇ।
ਰਾਤ ਨੂੰ ਮੈਨੂੰ ਆਂਹਦਾ ਨਹਾਉਣਾ ਮੈਂ।
ਓਏ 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 ਭਰਾਵਾ, ਮਾੜਾ ਤਾਰੀ।
ਉਹਨੂੰ ਕਹ ਦੱਸੋ ਜੀ, ਉਹਨੂੰ ਕਹੋ ਸੱਦੋ।
ਲਓ ਜੀ।
ਮੈਂ ਕਿੱਥੇ?
ਹੈਰੀ ਲਿਆ ਰਿਹਾ ਘੋੜੀ।
ਲੋੜ ਹੀ ਨਹੀਂ।
ਤੁਰਦੀ ਹੈ ਨਾ ਘੋੜੀ। ਉੱਡ ਕੇ ਪੈ, ਉੱਡ ਕੇ। ਲੈ ਜਾ ਬਾਈ ਹੈਰੀ।
ਹਾਂਜੀ।
ਲੈ ਜਾ।
ਲੈ ਜਾ ਵੀ।
ਲਓ ਜੀ।
ਲਓ, ਇਹ ਬਣਾ ਤੇ ਅੱਖਾਂ ਨਾਲ ਹੀ ਕਰਕੇ। ਕਿਵੇਂ ਬਣਾਇਆ ਹੈਰੀ?
ਅੱਖਾਂ ਵਾਲੇ ਤੀਰ ਮਾਰਦੇ।
ਚੱਲ।
ਇਹ ਘੋੜੀ ਤੁਰਦੀ ਬਾਈ, ਕਹਿੰਦਾ ਲੋੜ ਹੀ ਨਹੀਂ, ਬਣੇ ਹੋਏ ਪੈਰ।
ਆਪਾਂ ਇੱਕ ਬੰਦੇ ਦੇ ਹੋਰ ਬਣਾਉਣੇ ਆ ਜੀ।
ਜਾ ਤੂੰ ਨੱਪ।
ਚੱਲ ਹੈਰੀ, ਮਾਰ ਛਾਲ, ਕਰ ਦੇ ਸਿੱਧੀ ਮਲੋਟ ਨੂੰ। ਪੀਜ਼ਾ ਫੜ ਕੇ ਲੈ ਇੱਕ। ਓ ਓ ਓਹੋ।
ਸਾਨੂੰ ਜਾਣਦੀ ਨਹੀਂ, ਅਸੀਂ ਖੁੰਢੇ ਆ ਪੁਰਾਣੇ।
ਹਾਏ ਓਏ, ਸਿੱਧੀ ਜਾਂਦੇ ਵਾਹਨ ਚ।
ਜਿਹੜੀ ਤੇਰੇ ਬੂਹੇ ਅੱਗੇ।
ਗਲੀ ਵਿੱਚ ਘੇਰ ਲਿਆ ਸਪਲੈਂਡਰ ਯਾਰਾਂ। ਉਸਤਾਦ ਜੀ ਨੂੰ ਮਿਲਣ ਚੱਲਿਆ ਸੀਤੋ ਵਾਲੇ ਨੂੰ?
ਆਇਆ ਸੀ।
ਅੱਛਾ।
ਕਹਿੰਦਾ ਘੋੜੀ ਤੇ।
ਘੋੜੀ ਤੇ ਵੀ ਤਾਂ ਨਹੀਂ, ਵੀ ਤਾਂ ਨਹੀਂ, ਝੂਟਾ ਵੀ ਤਾਂ, ਹੈਰੀ ਵੀ ਲੈਂਦਾ ਵੀ ਤਾਂ ਨਹੀਂ। ਚੱਲ, ਸ਼ਰਨ ਨੇ ਲਾ ਲਿਆ ਕੰਨ ਨੂੰ ਫੋਨ, MLA ਨੂੰ ਕਰਤਾ ਫੋਨ। ਵੀ ਅੱਗੋਂ ਹੈਰੀ ਆ ਰਿਹਾ ਮਿਲਣ ਪਾਇਲਟ ਜਿਪਸੀ ਤੇ।
ਵਾਹ ਜੀ ਵਾਹ, ਕਿਆ ਬਾਤ ਹੈ। ਮੂਹਰੇ ਕਿਹੜਾ ਸੋਨੂ ਸੀਤੋ ਵਾਲਾ ਹੋ ਜੇ।
ਆਉਂਦੇ ਫਿਰ। ਜਾ।
ਚੱਲ ਸੋਨੂ ਸੀਤੋ ਵਾਲਾ ਸੁਣਾ ਦੇ।
ਵੀਡੀਓ ਬਣਾਵਾਂ ਸੀ ਰੀਲ? ਹਾਂਜੀ, ਤੇ ਉਧਰੋਂ ਹੈਰੀ ਵੱਲ ਵਧਾਈਆਂ ਹੋ ਗਈਆਂ, ਉਧਰੋਂ 5000 ਸਬਸਕ੍ਰਾਈਬਰ ਹੋ ਗਿਆ ਏ।
ਹਾਂਜੀ ਵੀਰ, 5000 ਸਬਸਕ੍ਰਾਈਬਰ ਆਪਣਾ ਹੋ
ਤੇ ਇਹ ਬੇਲੀ ਨੂੰ ਮੈਂ ਆਖਿਆ ਵੀਡੀਓ ਦਾ ਨਾਗਾ ਨਾ ਪਾਇਆ ਕਰ, ਤੇ ਇਹ ਬਾਹਲੀ ਘਾਲੋਂ ਕਰਦਾ। ਤੇ ਬਾਕੀ ਮੋਨੋਟਾਈਜ਼ ਚੈਨਲ ਹੋ ਚੁੱਕਿਆ।
ਹਾਂਜੀ ਹਾਂਜੀ, ਮੋਨੋਟਾਈਜ਼ ਹੋ ਗਿਆ।
ਤੇ ਬਾਕੀ ਜੇ ਕਿਸੇ ਵੀਰ ਨੇ ਬਾਹਰੋਂ USA ਚੋਂ ਜਾਂ ਅਮਰੀਕਾ, ਕੈਨੇਡਾ ਚੋਂ ਡਾਲਰ ਡੁਲਰ ਪਾਉਣੇ ਹੋਣ ਤੇ ਨਾ ਪਾਵੇ, ਕਿਉਂਕਿ ਹੈਰੀ ਨੂੰ ਵੀਰ ਤੇ ਉਂਝ ਹੀ ਬਾਬੇ ਦੀ ਕਿਰਪਾ ਏ।
ਨਾ ਨਾ ਨਾ।
ਘੋੜੀਆਂ ਸਰਦਾਰ ਏ।
ਬਸ ਮਿੱਤਰੋ, ਤੁਸੀਂ ਸਪੋਰਟ
ਛੋਟੂ ਨਾਲ ਕਰਦਾ ਵਪਾਰ ਏ।
ਛੋਟੂ ਨੂੰ ਅੱਜ ਨਵਾਉਣੇ ਆ ਫੜ ਕੇ। ਬਾਕੀ ਆਪਾਂ ਨੂੰ ਜੀ ਸਪੋਰਟ ਦੀ ਲੋੜ ਹੈ, ਡਾਲਰ ਡਾਲਰ ਤਾਂ ਬਾਬੇ ਦੀ ਮਿਹਰ ਨਾਲ ਆਉਂਦੇ ਜਾਂਦੇ ਰਹਿੰਦੇ ਨੇ ਹਨਾ।
ਆ ਇੱਧਰ ਵੇਖੋ ਜੀ, ਆ ਵੀ ਰਹਿਮਤ ਵੀ ਆਂਦੀ ਵੀ ਸਪੋਰਟ ਦੀ ਲੋੜ ਏ।
ਸਪੋਰਟ ਕਰੋ ਵੀ ਖਿੱਚ ਕੇ ਰੱਖਿਓ ਕੰਮ। ਤੇ ਬਾਕੀ ਯਾਰ ਵੀਡੀਓ ਦੀ ਘਾਲੋ ਵਾਕਈ ਹੋ ਜਾਂਦੀ, ਵੀਡੀਓ ਨਹੀਂ ਪੈਂਦੀਆਂ ਗੀਆਂ।
ਮੈਂ ਤਾਂ ਪਤੰਦਰ ਨੂੰ ਆਖਿਆ ਵੀ ਵੀਡੀਓ ਦਾ ਕੰਮ ਨੱਪੀ ਰੱਖਿਆ ਕਰ, ਪਰ ਇਹ ਆਂਦਾ ਵੀ ਨਹੀਂ।
ਨਹੀਂ ਨਹੀਂ, ਵੀਡੀਓ ਆਪਾਂ ਹੁਣ ਨੂਰ ਦੀ ਸਪੋਰਟ ਹੈ ਆਉਣ ਦੀ।
ਇਹ ਆਂਦਾ ਆਪਾਂ ਨੂੰ ਬਾਹਲੀ ਲੋੜ ਨਹੀਂ ਆਂਦਾ, ਆਪਾਂ ਸ਼ੌਂਕੀਆ ਵਲੌਗ ਵਲੂਗ ਪਾ ਦਿੰਨੇ ਆਂਦਾ।
ਤੇ ਨਹੀਂ ਨਹੀਂ, ਹੁਣ ਆਪਾਂ ਯਾਰ ਕਰਾਂਗੇ ਵਧੀਆ ਹਨਾ। ਕਿਹੜਾ ਲਾ ਦੇ।
ਬਈ ਕੰਮ ਨੂੰ।